ਤੁਸੀਂ ਸਾਡੇ ਬੰਦੇ ਨੂੰ ਗਾਲਾਂ ਕੱਢੀਆਂ ਉੱਥੇ ਪੰਜਾਬੀ ਦੇ ਵਿੱਚ, ਆਹ ਆਡੀਓ ਪਈ ਮੇਰੇ ਕੋਲ।
ਕਿਹੜੇ ਨੂੰ ਕੱਢੀਆਂ?
ਜਗਦੀਸ਼ ਸ਼ਰਮਾ ਜੀ ਨੂੰ।
ਕਿਹੜੇ ਜਗਦੀਸ਼ ਸ਼ਰਮਾ?
ਤੁਹਾਨੂੰ ਉੱਥੇ ਪਟਿਆਲੇ ਤੋਂ ਫੋਨ ਲਾਇਆ ਗਿਆ ਤੁਹਾਨੂੰ ਕਾਲੀ ਮਾਤਾ ਮੰਦਿਰ ਤਖਤ ਵੱਲੋਂ। ਤੁਸੀਂ ਉਹਨਾਂ ਨੂੰ ਸਿੱਧਾ ਕਿਹਾ ਕਰ ਲਓ ਜਿਹੜਾ ਕੁਝ ਹੁੰਦਾ, ਮਾਰ ਦਿਓ ਗੋਲੀ ਜਿਹੜੀ ਮਾਰਨੀ ਹੈ ਮੇਰੇ।
ਮੇਰੀ ਗੱਲ ਹੋ ਗਈ, ਗੱਲ ਖਤਮ ਹੋ ਗਈ ਮੇਰੀ ਉਹਦੇ ਨਾਲ।
ਇਹ ਸ਼ਬਦ ਤੁਹਾਡੇ ਲਈ ਚੰਗੇ ਲੱਗਦੇ ਨੇ? ਤੁਸੀਂ ਇੱਕ ਆਮ ਇਨਸਾਨ ਨੂੰ ਸ਼ਿਵਲਿੰਗ ਦੇ ਬਰਾਬਰ ਕਰਤਾ।
ਅਰੇ ਯਾਰ, ਗੱਲ ਖਤਮ ਹੋ ਗਈ ਉਹ, ਐਵੇਂ ਤੂੰ ਅੱਗੇ ਰੌਲਾ ਪਾਉਣ ਲੱਗ ਗਿਆ।
ਨਹੀਂ ਨਹੀਂ, ਰੌਲਾ ਕਿਉਂ ਪਾਉਣ ਲੱਗ ਪਿਆ ਜੀ?
ਹੈ
ਲੜਨ ਵਾਲੀ ਕਿਹੜੀ ਗੱਲ ਹੈ?
ਕੋਈ ਗੱਲ ਆ?
ਮੈਂ ਤੁਹਾਨੂੰ ਸਵਾਲ ਕਰ ਰਿਹਾ, ਇਹ ਰੋਹ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ?
ਨਹੀਂ, ਮੈਨੂੰ ਤੂੰ ਸਮਝਦਾ ਮੈਂ ਡਰ ਜਾਊਂਗਾ?
ਮੈਂ ਹਾਂਜੀ, ਮੈਂ ਕਿਉਂ ਡਰਾਵਾਂਗਾ ਜੀ?
ਮੈਨੂੰ ਡਰਾਉਣਾ?
ਤੁਸੀਂ ਡਰਾ ਰਹੇ ਹੋ ਸਾਨੂੰ।
ਕੌਣ ਹੈ?
ਨਹੀਂ, ਹਿੰਦੂਆਂ ਨੂੰ ਤੁਸੀਂ ਡਰਾ ਰਹੇ ਹੋ ਦਾ ਮਤਲਬ ਕਮਾਲ ਹੋ ਗਈ ਗੱਲ।
ਕਿਹਨੇ ਬੁਲਾਇਆ? ਕਿਹੜਾ ਢੀਂਗਰਾ? ਉਹ ਢੀਂਗਰਾ ਕਿਉਂ ਬੁਲਾਇਆ ਇਹਨੂੰ?
ਤੁਸੀਂ ਸਾਡੇ ਬੰਦੇ ਨੂੰ ਗਾਲਾਂ ਕੱਢੀਆਂ ਉੱਥੇ ਪੰਜਾਬੀ ਦੇ ਵਿੱਚ, ਆਹ ਆਡੀਓ ਪਈ ਮੇਰੇ ਕੋਲ।
ਕਿਹੜੇ ਨੂੰ ਕੱਢੀਆਂ?
ਜਗਦੀਸ਼ ਸ਼ਰਮਾ ਜੀ ਨੂੰ।
ਕਿਹੜੇ ਜਗਦੀਸ਼ ਸ਼ਰਮਾ ਨੂੰ?
ਤੁਹਾਨੂੰ ਉੱਥੇ ਪਟਿਆਲੇ ਤੋਂ ਫੋਨ ਲਾਇਆ ਗਿਆ ਤੁਹਾਨੂੰ ਕਾਲੀ ਮਾਤਾ ਮੰਦਿਰ ਤਖਤ ਵੱਲੋਂ। ਤੁਸੀਂ ਉਹਨਾਂ ਨੂੰ ਸਿੱਧਾ ਕਿਹਾ ਕਰ ਲਓ ਜਿਹੜਾ ਕੁਝ ਹੁੰਦਾ, ਮਾਰ ਦਿਓ ਗੋਲੀ ਜਿਹੜੀ ਮਾਰਨੀ ਹੈ ਮੇਰੇ।
ਮੇਰੀ ਗੱਲ ਹੋ ਗਈ, ਗੱਲ ਖਤਮ ਹੋ ਗਈ ਮੇਰੀ ਉਹਦੇ ਨਾਲ। ਐਵੇਂ
ਇਹ ਸ਼ਬਦ ਤੁਹਾਡੇ ਲਈ ਚੰਗੇ ਲੱਗਦੇ ਨੇ? ਤੁਸੀਂ ਇੱਕ ਆਮ ਇਨਸਾਨ ਨੂੰ ਸ਼ਿਵਲਿੰਗ ਦੇ ਬਰਾਬਰ ਕਰਤਾ।
ਅਰੇ ਯਾਰ, ਗੱਲ ਖਤਮ ਹੋ ਗਈ ਉਹ, ਐਵੇਂ ਤੂੰ ਅੱਗੇ ਰੌਲਾ ਪਾਉਣ ਲੱਗ ਗਿਆ।
ਨਹੀਂ ਨਹੀਂ, ਰੌਲਾ ਕਿਉਂ ਪਾਉਣ ਲੱਗ ਪਿਆ ਜੀ?
ਹੈ
ਲੜਨ ਵਾਲੀ ਕਿਹੜੀ ਗੱਲ ਹੈ?
ਕੋਈ ਗੱਲ ਆ?
ਮੈਂ ਤੁਹਾਨੂੰ ਸਵਾਲ ਕਰ ਰਿਹਾ, ਇਹ ਰੋਹ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ?
ਨਹੀਂ, ਮੈਨੂੰ ਤੂੰ ਸਮਝਦਾ ਮੈਂ ਡਰ ਜਾਊਂਗਾ?
ਮੈਂ ਹਾਂਜੀ, ਮੈਂ ਕਿਉਂ ਡਰਾਵਾਂਗਾ ਜੀ?
ਮੈਨੂੰ ਡਰਾਉਣਾ?
ਤੁਸੀਂ ਡਰਾ ਰਹੇ ਹੋ ਸਾਨੂੰ।
ਕੌਣ ਹੈ?
ਨਹੀਂ, ਹਿੰਦੂਆਂ ਨੂੰ ਤੁਸੀਂ ਡਰਾ ਰਹੇ ਹੋ ਦਾ ਮਤਲਬ ਕਮਾਲ ਹੋ ਗਈ ਗੱਲ।
ਕਿਹਨੇ ਬੁਲਾਇਆ? ਕਿਹੜਾ ਢੀਂਗਰਾ? ਉਹ ਢੀਂਗਰਾ ਕਿਉਂ ਬੁਲਾਇਆ ਇਹਨੂੰ? ਹਾਂ, ਕੌਣ ਹੈ? ਕੌਣ ਹੈ?
ਤੇਰੇ ਸ਼ਹਿਰ ਦਾ।
ਮੇਰੇ ਸ਼ਹਿਰ ਦਾ।
ਬੁਲਾਇਆ ਤੂੰ ਇਤਨੇ।